ਨੇੜੇ ਹੋ ਜੀ।
ਹੋਰ ਨੇੜੇ ਹੋ ਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਕੌਣੀ ਨਿਵਾਸੀਆਂ ਨੂੰ ਬੇਨਤੀ ਹੈ ਕਿ ਆਪਣੇ ਪਿੰਡ ਦੇ ਭਰਾ ਟਰੈਕਟਰ ਟਰਾਲਾ ਲੈ ਕੇ ਤੁਰੇ ਆ, ਜਿਹੜਾ ਹੜ੍ਹਾਂ ਦੀ ਮਾਰ ਵੱਜੀ ਆ, ਪਸ਼ੂ ਡੰਗਰ ਰੁੜ੍ਹ ਗਏ ਆ, ਫਸਲਾਂ ਬਰਬਾਦ ਹੋ ਗਈਆਂ, ਘਰ ਢਹਿ ਗਏ ਆ, ਉਹਨਾਂ ਦੀ ਸਹਾਇਤਾ ਵਾਸਤੇ ਰਸਦ ਇਕੱਠੀ ਕਰ ਰਹੇ ਆ। ਸੋ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਟਰੈਕਟਰ ਟਰਾਲਾ ਤੁਹਾਡੇ ਬਾਰ 'ਚ ਆਊਗਾ। ਜੋ ਜਿੰਨੀ ਸ਼ਰਧਾ, ਦਾਨ ਹਵਾ ਸਮਾਨ, ਜੋ ਸ਼ਰਧਾ, ਆਟਾ, ਦਾਲ, ਕਣਕ, ਕੱਪੜੇ, ਜੋ ਵੀ ਕਿਸੇ ਦੀ ਜਿੰਨੀ ਕਿਸੇ ਦੀ ਸ਼ਰਧਾ, ਉਹਨਾਂ ਇਸ ਟਰਾਲੇ 'ਚ ਜ਼ਰੂਰ ਪਹੁੰਚਦਾ ਕਰੋ, ਤਾਂ ਜੋ ਉਹਨਾਂ ਨੂੰ, ਹੜ੍ਹ ਪੀੜਤਾਂ ਨੂੰ ਆਪਾਂ ਇਹ ਰਸਦ ਪਹੁੰਚਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਅੱਜ ਆਪਣੇ ਭਰਾ ਗੁਰਲਾਲ ਹੋਰੀ, ਅਮਰਜੀਤ ਹੋਰੀ, ਸਾਰੇ ਇਹ ਆਪਣਾ ਮੈਂਬਰ, ਇਹ ਨਾ ਪਿੰਡ ਚੋਂ ਉਗਰਾਹੀ ਇਕੱਠੀ ਕਰਦੇ ਆ, ਸੇਵਾ ਜਿਹੜੀ ਹੜ੍ਹ ਆਇਆ ਉਹ ਹੜ੍ਹ ਪੀੜਤਾਂ ਵਾਸਤੇ, ਕੋਈ ਸੂਈ ਜੋਗਰਾ, ਕੋਈ ਸਿਲਾਈ ਜੋਗਰਾ, ਤੇ ਸਾਰੇ ਭਰਾ ਜਿੰਨੇ ਜੋਗਰੇ ਹੈਗੇ ਆ ਦਾਨ ਆਪਦਾ ਮੰਨ ਲਓ ਆਪਦਾ ਹਿੱਸਾ ਪਾਓ ਤੇ ਆਪਾਂ ਜਲਦ ਤੋਂ ਜਲਦ ਉਹਨਾਂ ਵਾਸਤੇ ਲੈ ਕੇ ਚੱਲੀਏ। ਬਹੁਤ ਮਾੜੇ ਹਾਲਾਤ ਆ। ਜੇ ਅੱਜ ਆਪਾਂ ਕਿਸੇ ਨਾਲ ਖੜਾਂਗੇ ਤੇ ਕੱਲ੍ਹ ਨੂੰ ਬਈ ਉਹ ਆਪਣੇ ਨਾਲ ਖੜੂਗਾ। ਹਮਦਰਦੀ ਪਹਿਲ ਦੇ ਆਧਾਰ ਤੇ ਹੁੰਦੀ, ਇਨਸਾਨੀਅਤ ਦੇ ਤੌਰ ਤੇ। ਤੇ ਬਹੁਤ ਚੰਗਾ ਕੰਮ ਆ ਗੁਰਲਾਲ ਬਾਈ, ਤੁਸੀਂ ਲੱਗੇ ਆ, ਤੁਹਾਨੂੰ ਸ਼ਾਬਾਸ਼ ਏ। ਤੇ ਬਾਈ ਸਾਰੇ ਹਾਂ, ਨਗਰ ਦਾ ਸਹਿਯੋਗ ਬਾਈ ਸਾਰੇ ਦਿਓ।
ਨਗਰ ਦਾ ਸਹਿਯੋਗ ਬਹੁਤ ਮਿਲਿਆ।
ਅੰਦਰ ਵੀਡੀਓ ਬਣਾ।
ਤੇ
ਅੰਦਰ ਵੜ ਕੇ ਨਾ ਬੈਠੋ, ਬਾਹਰ ਨਿਕਲੋ।
ਹਾਂ, ਤੇ ਤੁਹਾਡੇ ਬਾਰਾਂ ਮੂਹਰੇ ਬਾਈ ਗੱਡੀ ਆਊਗੀ ਕੋਈ, ਮੈਂ ਤਾਂ ਅੱਗੇ ਕਿਸ਼ਤੀ ਸਮਝ ਗਿਆ ਸੀਗਾ, ਮੈਂ ਕਿਤੇ ਕਿਸ਼ਤੀ ਲਈ ਫਿਰਦੇ ਆ। ਤੇ ਭਾਈ ਸਾਰੇ ਭਾਈ ਆਓ, ਠੀਕ ਆ? ਓਕੇ ਜੀ, ਲਵ you.
ਵਾਲਾ ਟਰਾਲਾ।
ਹਾਂ, ਕਿਸਾਨੀ ਵਾਲਾ ਟਰਾਲਾ ਬਾਈ।
ਰਸਦ ਵਿਖਾ ਦੇ ਮਾੜੀ ਪਿੰਦਿਆ, ਇੱਕ ਗਲੀ 'ਚ ਹੀ, ਮਤਲਬ ਸੇਵਾ ਕੀਤੀ ਆ ਆਪਣੀ।
ਹਾਂ ਬਾਈ, ਥੋੜ੍ਹੇ ਥੋੜ੍ਹੇ ਨਾਲ ਕਹਿੰਦੇ ਹੁੰਦੇ ਬੂੰਦ ਬੂੰਦ ਨਾਲ ਸਾਗਰ ਭਰ ਜਾਂਦੇ ਆ, ਸਮੁੰਦਰ ਭਰ ਜਾਂਦੇ ਆ, ਇਹ ਤਾਂ ਫੇਰ ਵੀ ਟਰਾਲੇ ਆ।
ਦਾਨ ਹਵਾ ਸਮਾਨ ਕਰੋ ਬਾਈ।
ਹਾਂ, ਚਲੋ ਜੀ, ਧੰਨਵਾਦ। ਤੇ ਦੱਸੋ ਬਾਈ ਕੀ।